ਮਿਨਿਸਟਰੀ ਆਫ ਹੈਲਥ ਵੱਲੋਂ ਇੱਕ Advisory ਵੀ ਜਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਰਿਪੋਰਟ ਸਾਹਮਣੇ ਆਈ ਸੀ ਜਿਹਦੇ ਵਿੱਚ ਖਾਸ ਤੌਰ ਤੇ ਜਿਹੜੇ ਯੰਗਸਟਰ ਨੇ ਜਾਂ ਜਿਹੜੇ ਯੰਗ ਏਜ ਦੇ ਬੱਚੇ ਹੈ, ਉਹਨਾਂ ਨੂੰ ਓਬੈਸਿਟੀ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਜ਼ਿਆਦਾ ਹੋ ਰਹੀ ਹੈ, ਚਾਹੇ ਉਹ ਜੰਕ ਫੂਡ ਦੀ ਅਸੀਂ ਗੱਲ ਕਰ ਲਈਏ। ਹਾਲਾਂਕਿ Samosa ਤੇ ਜਲੇਬੀ, ਹੁਣ ਜਿਹੜੇ ਵੀ ਸ਼ਾਪਕੀਪਰਸ ਨੇ ਉਹਨਾਂ ਨੂੰ ਵੀ ਐਡਵਾਈਸ ਕੀਤੀ ਜਾ ਰਹੀ ਹੈ ਕਿ ਇੱਕ ਡਿਸਪਲੇ ਜ਼ਰੂਰ ਲਾਣ ਕਿ ਕਿੰਨਾ ਆਇਲ ਇਹਦੇ ਵਿੱਚ ਯੂਜ਼ ਹੁੰਦਾ ਹੈ, ਜਲੇਬੀ ਦੇ ਵਿੱਚ ਕਿੰਨੀ ਚਾਸ਼ਨੀ ਯੂਜ਼ ਕੀਤੀ ਜਾ ਰਹੀ ਹੈ, ਇਸਤੇਮਾਲ ਕੀਤੀ ਜਾ ਰਹੀ ਹੈ। ਬਹੁਤ ਕਹਿ ਸਕਦੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਓਬੈਸਿਟੀ ਵੱਧ ਰਹੀ ਹੈ ਔਰ ਮੋਟਾਪਾ ਜਿਹਦੇ ਵਿੱਚ ਵੱਧ ਰਿਹਾ, ਜਿਹਦੇ ਕਰਕੇ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ। ਸਾਡੇ ਨਾਲ ਡਾਕਟਰ ਵਿਕਰਮ ਬੇਦੀ ਨੇ, ਲਗਾਤਾਰ ਇਹਦੇ ਤੇ ਕੰਮ ਵੀ ਕਰਦੇ ਹੈ। ਡਾਕਟਰ ਸਾਹਿਬ, ਕਿਉਂਕਿ ਚਿੰਤਾ ਦਾ ਵਿਸ਼ਾ ਹੈ ਹੀ ਹੈ, ਜਿਹੜੀ ਰਿਪੋਰਟ ਬਤਾ ਰਹੀ ਹੈ ਕਿ ਜਿਹੜੇ ਯੰਗ ਬੱਚੇ ਨੇ, ਤੁਹਾਡੇ ਕੋਲ ਵੀ ਜਿਹੜੇ ਬੱਚੇ ਆਉਂਦੇ ਹੈ ਇਲਾਜ ਵਾਸਤੇ ਮੋਟਾਪਾ, ਓਬੈਸਿਟੀ ਪ੍ਰੋਬਲਮ, ਹਾਲਾਂਕਿ ਉਹਨਾਂ Advisory ਵੀ ਜਾਰੀ ਕੀਤੀ ਜਾ ਰਹੀ ਹੈ, ਤੁਸੀਂ ਸਾਰੇ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕਹਾਂਗਾ ਗਵਰਨਮੈਂਟ ਦਾ ਇੱਕ ਇਹ ਸਟੈਪ ਤਾਂ ਚੰਗਾ ਹੈ, ਸੋਚ ਚੰਗੀ ਹੈ, ਬਟ I think implementation ਵਿੱਚ ਬਹੁਤ ਸੁਧਾਰ ਦੀ ਲੋੜ ਹੈ। ਕੱਲਾ ਜਲੇਬੀ ਤੇ Samosa ਨਹੀਂ ਓਬੇਸਿਟੀ ਕਰ ਰਿਹਾ। ICMR ਨੇ ਇੱਕ ਗਾਈਡਲਾਈਨਸ ਕੱਢੀ ਸੀ ਜਨਵਰੀ 2025 ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਸੀ ਕਿ till 1 year of age no salt and sugar is allowed and 2 ਸਾਲ ਤੱਕ ਤੁਸੀਂ ਬਿਲਕੁਲ ਵੀ ਸ਼ੂਗਰ ਨਹੀਂ ਦੇ ਸਕਦੇ ਬੱਚੇ ਨੂੰ।
ਠੀਕ ਹੈ।
ਬਟ ਇਹ ਚੀਜ਼ ਹਾਲੇ ਤੱਕ ਵੀ, ਮੈਂ ਕਹਾਂਗਾ ਪੀਡੀਆਟ੍ਰੀਸ਼ੀਅਨ ਦੀ ਵੀ ਗਲਤੀ ਹੈ ਕਿ ਅਸੀਂ ਵੀ ਸਭ ਨੂੰ ਇਹ ਚੀਜ਼ ਨਹੀਂ ਫੈਲਾ ਪਾਏ ਹਾਂ, because India is soon to be the diabetes capital of the world and obesity ਵੱਲ ਵੀ ਅਸੀਂ ਸੈਕੰਡ ਨੰਬਰ ਤੇ ਹੌਲੀ ਹੌਲੀ ਪਹੁੰਚ ਗਏ ਹਾਂ। ਸੋ ਰਿਸਕ ਬਹੁਤ ਜ਼ਿਆਦਾ ਹੈ। ਸਾਡੇ ਜਿਹੜੇ ਫੂਡ ਸਟੈਂਡਰਡਸ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਹੋਰ ਟਾਈਟਨ ਕਰਨ ਦੀ ਲੋੜ ਹੈ, because problem ਕਿੱਥੇ ਆ ਗਈ? ਕਲਾਊਡ ਕਿਚਨਸ ਦੀ। ਹੁਣ ਪਹਿਲੇ ਹੁੰਦਾ ਸੀ ਰੈਸਟੋਰੈਂਟਸ, ਰੈਸਟੋਰੈਂਟ ਦੇ ਵਿੱਚ ਫਿਰ ਜਿਹੜਾ ਕੰਜ਼ਿਊਮਰ ਹੈ ਉਹ ਜਾ ਕੇ ਦੇਖ ਸਕਦਾ ਕਿ ਕਿੰਨੀ ਸਾਫ਼ ਸਫਾਈ ਹੈ। ਬਟ ਹੁਣ ਕਲਾਊਡ ਕਿਚਨ ਕਰਕੇ ਕੀ ਹੋਣਾ ਸ਼ੁਰੂ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ ਉਹ ਚੀਜ਼ ਬਣ ਕੇ ਕਿੱਥੇ ਆ ਰਹੀ ਹੈ।
ਯਾਨੀ ਕਿੰਨੇ ਟਾਈਮ ਬਣ ਰਹੀ ਹੈ, ਕਿੰਨੇ ਟਾਈਮ ਤੋਂ ਪੈਕ ਹੈ, ਸਾਰਾ ਚੀਜ਼ਾਂ।
ਬਿਲਕੁਲ, ਮਤਲਬ ਕਦ ਬਣੀ ਹੈ, ਉਹਦਾ ਰਿਫ੍ਰਿਜਰੇਟਰ ਸਾਫ਼ ਹੈ ਕਿ ਨਹੀਂ ਸਾਫ਼, ਕਿਹੜਾ ਮਟੀਰੀਅਲ ਯੂਜ਼ ਹੋ ਰਿਹਾ ਹੈ। ਸੋ ਇਹ ਸਾਰੀ ਚੀਜ਼ਾਂ ਨਾ, ਕਈ ਤਾਂ ਐਦਾਂ ਦੀ ਜਗ੍ਹਾ ਹੈ ਜਿਹੜੇ ਬੇਸਮੈਂਟਸ ਹੈ। ਸੋ ਬਹੁਤ ਸਾਰੀ ਚੀਜ਼ਾਂ ਜਿਹਨੂੰ ਰੈਗੂਲੇਟ ਕਰਨਾ ਬਹੁਤ ਜ਼ਰੂਰੀ ਹੈ। ਸੋ ਮੈਂ ਇਹੀ ਕਹਾਂਗਾ, ਸੋਚ ਤਾਂ ਬਹੁਤ ਅੱਛੀ ਹੈ, ਬਟ ਕੱਲਾ ਜਲੇਬੀ ਤੇ Samosa ਨਹੀਂ ਇਨਵੋਲਵਡ। ਸਾਡੀ ਬੇਕਰੀ ਆਈਟਮਸ, ਸਾਡੇ ਜੰਕ ਫੂਡਸ, ਬਰਗਰ, ਪੀਜ਼ਾਜ਼, ਤਲੀ ਹੋਈ ਹੋਰ ਚੀਜ਼ਾਂ, ਇਹ ਸਾਰੀ ਚੀਜ਼ਾਂ ਜਿਹੜੀ ਹੈ ਅੰਡਰ ਆਣੀ ਚਾਹੀਦੀ ਹੈ।
ਜੰਕ ਫੂਡ ਬਹੁਤ ਸਾਰੀ ਹੈ।
ਬਟ ਮੈਂ ਇਹ ਕਹਿਣਾ ਕਿ ਤੁਸੀਂ ਬੋਰਡ ਲਗਾ ਲਓ ਬਾਹਰ, that is also wrong.
Okay, ਇਹ ਜਿਹੜੇ ਬੋਰਡ ਦੀ ਗੱਲ ਕੀਤੀ ਗਈ, ਇਹ ਰੋਂਗ ਕਿਉਂ ਹੈ? ਕਿਉਂਕਿ ਮੋਨੀਟਰਿੰਗ ਜਿਹੜੀ ਵਾਸਤੇ ਕਿਹਾ ਗਿਆ ਹੈ ਕਿ ਸ਼ਾਪਕੀਪਰਸ ਨੂੰ ਕਿਹਾ ਗਿਆ ਹੈ ਕਿ ਕਿੰਨਾ ਆਇਲ ਯੂਜ਼ ਹੋ ਰਿਹਾ ਹੈ, ਕਿੰਨਾ ਇਹ ਹੋ ਰਿਹਾ ਹੈ, ਇਹਦੇ ਵਿੱਚ ਡਿਸਪਲੇ ਜੇਕਰ ਲਾਉਂਦੇ ਆ ਤਾਂ।
ਸੋ ਇਹ ਨਾ ਬਹੁਤ ਵੱਡਾ ਇੱਕ ਇਹ ਬਹੁਤ ਵੱਡਾ ਸਵਾਲ ਹੈ। ਜਿਹੜੀ ਐਸੋਸੀਏਸ਼ਨ ਆਫ ਪੀਡੀਆਟ੍ਰਿਕਸ ਜਿਹੜੀ ਹੈ, IAP, Indian Academy of Pediatrics, ਇਹ ਫੂਡ ਲੇਬਲਸ ਦੇ ਉੱਤੇ ਬਹੁਤ ਜ਼ਿਆਦਾ ਕੰਮ ਕਰਦੀ ਪਈ ਹੈ। ਫੂਡ ਲੇਬਲਸ ਕੀ ਹੁੰਦੇ ਕਿ ਸਾਡੇ ਪੈਕੇਟ ਦੇ ਪਿੱਛੇ ਲਿਖਿਆ ਹੁੰਦਾ ਕਲੀਅਰਲੀ ਕਿ ਕਿਹਦੇ 'ਚ ਕਿੰਨਾ ਸ਼ੂਗਰ ਐਂਡ ਕਿੰਨਾ ਸਾਲਟ ਹੈ।
ਠੀਕ ਹੈ।
That is also not very well regularized in India. Problem ਕੀ ਹੈ, ਅਸੀਂ ਬੋਨਵੀਟਾ ਦੀ ਗੱਲ ਕਰੀਏ, ਮੈਗੀ ਕਿੰਨੀ ਦੇਰ ਬਾਅਦ ਪਤਾ ਚੱਲਿਆ ਉਹਦੇ 'ਚ ਲੈਡ ਹੈ, ਉਹ ਲਿਖਿਆ ਹੀ ਨਹੀਂ ਜਾਂਦਾ ਪੈਕੇਟਸ ਦੇ ਵਿੱਚ। Bournvita is almost 70% sugar, but ਉਹਨਾਂ ਨੇ ਇੰਨਾ ਛੋਟਾ ਕਰਕੇ ਲਿਖਿਆ ਹੋਇਆ ਹੈ, ਬਟ ਉਹ ਪ੍ਰੋਪਰ ਡਿਸਪਲੇਡ ਨਹੀਂ ਹੈ। ਸੋ ਇਹ ਸਰਕਾਰ ਦਾ ਇੱਕ welcome step ਹੈ ਕਿ ਜੋ ਵੀ ਕੰਜ਼ਿਊਮਰ ਹੈ, ਉਹਨੂੰ ਪਤਾ ਹੋਏ ਕਿ ਬਈ ਉਹ ਐਕਚੁਅਲੀ ਕੀ ਖਾ ਰਹੇ ਹੈ। ਸੋਚ ਬਹੁਤ ਅੱਛੀ ਹੈ, because ਜੇ ਉਹ ਜਾਗਰੂਕ ਹੋਣਗੇ, ਜੋ ਉਹਨੂੰ ਪਤਾ ਲੱਗੇਗਾ ਕਿ ਸਮੋਸੇ ਦੇ ਵਿੱਚ 500 ਕੈਲਰੀਜ਼ ਹੈ ਤੇ ਮੈਂ ਤਾਂ ਸਨੈਕ ਦੀ ਤੌਰ ਤੇ ਖਾ ਰਿਹਾ, ਇਹ ਤਾਂ ਆਲਮੋਸਟ ਵਨ ਮੀਲ ਦੇ ਬਰਾਬਰ ਹੈ, ਤਾਂ ਫਿਰ ਉਹ ਜਾਗਰੂਕ ਜ਼ਰੂਰ ਹੋਣਗੇ। ਬਟ ਇੱਕ ਤਰੀਕਾ ਹੈ, ਅਸੀਂ ਸਿਰਫ ਸਮੋਸੇ ਜਲੇਬੀ ਨੂੰ ਬਲੇਮ ਨਾ ਕਰਕੇ ਸਭ ਚੀਜ਼ਾਂ ਨੂੰ ਇਹਦੇ ਪਰਵਿਊ ਦੇ ਅੰਦਰ ਲਾਈਏ, ਅੰਬ੍ਰੇਲਾ ਦੇ ਅੰਦਰ ਲਾਈਏ, ਫੂਡ ਸੇਫਟੀ ਨੂੰ ਇਨਕਰੀਜ਼ ਕਰੀਏ, ਫੂਡ ਲੇਬਲਸ ਨੂੰ ਸਟਰੋਂਗ ਕਰੀਏ। ਬਾਹਰ ਜੇ ਅਸੀਂ ਯੂਰਪੀਅਨ ਸਟੈਂਡਰਡਸ ਦੀ ਗੱਲ ਕਰੀਏ ਨਾ, ਉੱਥੇ ਫੂਡ ਲੇਬਲਸ ਹੁੰਦੇ ਆ, they are colour coded ਕਿ ਰੈੱਡ ਹੈ, ਗ੍ਰੀਨ ਹੈ ਜਾਂ ਵਾਈਟ ਹੈ। ਉੱਥੇ ਸ਼ੂਗਰ ਜੇ ਕਿਸੇ ਬਿਸਕਿਟ 'ਚ ਜ਼ਿਆਦਾ ਹੈ ਤੇ ਵੱਡਾ ਵੱਡਾ ਰੈੱਡ ਲੇਬਲ ਲੱਗਿਆ ਹੋਏਗਾ ਕਿ ਇਹ 'ਚ ਸ਼ੂਗਰ ਜ਼ਿਆਦਾ ਹੈ। ਇੱਥੇ ਕੀ ਹੈ, ਸਭ ਕੁਝ ਛੁਪਾਇਆ ਜਾਂਦਾ ਹੈ। ਸੋ ਇਸ ਕਰਕੇ ਜ਼ਰੂਰੀ ਹੈ ਕਿ ਸਭ ਚੀਜ਼ਾਂ ਨੂੰ ਅਸੀਂ
ਸਾਰੀ ਚੀਜ਼ਾਂ ਦੱਸੋ। ਸਰ, ਤੁਹਾਡੇ ਕੋਲ ਕਿਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਹੈ, ਖਾਸ ਤੌਰ ਤੇ ਬੱਚੇ, ਮੋਟਾਪੇ ਦੇ, ਓਬੈਸਿਟੀ ਦੇ ਵੱਧ ਰਹੇ ਹੈ ਕੇਸਿਸ ਜੇਕਰ, ਕਿਉਂਕਿ ਤੁਸੀਂ ਲਗਾਤਾਰ ਇਹਦੇ ਵਿੱਚ ਟ੍ਰੀਟਮੈਂਟ ਕਰ ਰਹੇ ਹੋ?
ਬਿਲਕੁਲ ਵੱਧ ਰਿਹਾ, ਅਸੀਂ ਦੇਖ ਰਹੇ ਹਾਂ, because home cooking ਘੱਟ ਹੋ ਗਈ ਹੈ, ਬਾਹਰ ਦਾ ਖਾਣਾ ਜ਼ਿਆਦਾ ਹੋ ਗਿਆ ਹੈ, ਸਨੈਕਿੰਗ ਬਹੁਤ ਜ਼ਿਆਦਾ ਕਾਮਨ ਹੋ ਗਈ ਹੈ। ਸਨੈਕਿੰਗ ਜਿਵੇਂ ਬਿਸਕਿਟਸ ਹੋ ਗਏ, ਚਿਪਸ ਹੋ ਗਏ, ਰਸਕਸ ਹੋ ਗਏ, ਇਹ ਬਹੁਤ ਜ਼ਿਆਦਾ ਕੈਲਰੀ ਐਂਡ ਸ਼ੂਗਰ ਕੰਟੈਂਟ ਹੁੰਦਾ ਹੈ ਇਹਨਾਂ ਦੇ ਵਿੱਚ। ਸੋ ਅਸੀਂ ਦੇਖ ਰਹੇ ਹਾਂ ਐਡਿਕਸ਼ਨ ਹੋ ਰਹੀ ਹੈ, ਮੈਲ ਨਿਊਟ੍ਰੀਸ਼ਨ ਦੋਨੋਂ ਪਾਸੇ ਹੋ ਰਿਹਾ ਹੈ, ਓਬੀਸਿਟੀ ਵੀ ਹੋ ਰਹੀ ਹੈ ਐਂਡ ਅੰਡਰਵੇਟ ਵੀ ਬੱਚੇ ਹੋ ਰਹੇ ਹੈ ਐਂਡ ਨਿਊਟ੍ਰੀਸ਼ਨ ਵੀ ਘਟ ਰਿਹਾ।
ਐਡਿਕਸ਼ਨ।
ਇਹਨਾਂ ਦਾ ਆਇਰਨ ਲੈਵਲਸ ਬੱਚਿਆਂ ਦਾ ਘੱਟ ਹੈ, because ਪੇਟ ਤਾਂ ਭਰ ਰਹੇ ਹੈ, ਬਿਸਕਿਟ ਖਾ ਰਹੇ ਹੈ, ਜੂਸਸ ਲੈ ਰਹੇ ਹੈ, ਓਰੀਓ ਜਾ ਰਹੇ ਹੈ, ਬਟ ਕਿੱਥੇ ਗਿਆ ਵਿਟਾਮਿਨ ਡੀ, ਵਿਟਾਮਿਨ B12, iron? ਉਹਨਾਂ ਦੀ ਵੀ ਕਮੀ ਜਿਹੜੀ ਹੈ ਬਹੁਤ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਉਹਨਾਂ ਦੇ brain growth, personality, height, bones, ਹਰ ਚੀਜ਼ ਨੂੰ ਅਫੈਕਟ ਕਰ ਰਿਹਾ।
ਇਹ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ, ਹਾਲਾਂਕਿ ਚੀਜ਼ਾਂ ਪੇਟ ਤਾਂ ਭਰ ਰਹੇ ਹੈ, ਲੇਕਿਨ ਉਹਨਾਂ ਨੂੰ ਉਹ ਸਾਰੀ ਚੀਜ਼ਾਂ ਮਿਲ ਰਹੀਆਂ ਜਿਨ੍ਹਾਂ ਦੀ ਲੋੜ ਹੈ। ਚਾਹੇ ਉਹ ਜਿੱਦਾਂ ਸਰ ਨੇ ਵੀ ਕਿਹਾ, Samosa ਜਲੇਬੀ ਠੀਕ ਹੈ, ਇੱਕ ਸਟੈਪ ਹੈ ਗਵਰਨਮੈਂਟ ਦਾ, ਮਿਨਿਸਟਰੀ ਆਫ ਹੈਲਥ ਦਾ, ਲੇਕਿਨ ਇਹਦੇ ਨਾਲ ਨਾਲ ਜਿਹੜੀ ਜੰਕ ਫੂਡਸ ਨੇ, ਕਿਉਂਕਿ ਇਸ ਟਾਈਮ ਇੱਕ ਟ੍ਰੈਂਡ ਬਣ ਗਿਆ ਹੈ ਕਿ ਕਿਸੇ ਵੀ ਕਿਤੇ ਪਾਰਟੀ ਹੋਵੇ ਤਾਂ ਉੱਥੇ ਫਰਾਈਡ ਚੀਜ਼ਾਂ, ਸਨੈਕਸ, ਉਹ ਜਿਹੜਾ ਹੈ ਉਹ ਯੂਜ਼ ਕਰਨਾ ਹੈ, ਜੋ ਕਿ ਬਹੁਤ ਹੀ ਨੁਕਸਾਨਦੇਹ ਹੈ। ਖਾਸ ਤੌਰ ਤੇ ਜਿਹੜੇ ਬੱਚੇ ਨੇ, ਜਿਹੜੇ ਗਰੋਇੰਗ ਏਜ ਦੇ ਸਟੂਡੈਂਟਸ ਨੇ, ਉਹਨਾਂ ਦੇ ਵਾਸਤੇ, ਕਿਉਂਕਿ ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਦਾ ਹੈਲਥ ਇਸ਼ੂਜ਼, ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਕੇਸਿਸ ਵੀ ਆ ਰਹੇ ਸਾਹਮਣੇ, ਜਿਸ ਨੂੰ ਲੈ ਕੇ ਲਗਾਤਾਰ ਚਿੰਤਾ ਦਾ ਵਿਸ਼ਾ ਹੈ। ਔਰ ਇਹਦੇ ਵਿੱਚ ਜ਼ਰੂਰ ਇੱਕ ਪੇਰੈਂਟਸ ਨੂੰ ਵੀ ਸੋਚਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਡਾਈਟ ਆਪਣੇ ਬੱਚਿਆਂ ਨੂੰ ਦੇਣੀ ਹੈ, ਜਿਹਦੇ ਵਿੱਚ ਕਾਫੀ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਖਾਸ ਤੌਰ ਤੇ ਇਹ ਨਹੀਂ ਕਿ Samosa, ਜਲੇਬੀ, ਜੰਕ ਫੂਡ, ਬਹੁਤ ਸਾਰੀ ਇਸ ਤਰ੍ਹਾਂ ਦੀ ਚੀਜ਼ਾਂ ਜਿਨ੍ਹਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ।